ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਸਿੱਖ ਇਤਿਹਾਸ ਦੇ ਵਿੱਚ ਆਪਾਂ ਸਰਵਣ ਕਰ ਚੁੱਕੇ ਹਾਂ ਕਿ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਮਸਾਲ ਦੀਨ ਉਰਫ ਮੱਸਾ ਰੰਗੜ ਦਾ ਸਿਰ ਕਲਮ ਕੀਤਾ ਸੀ ਔਰ ਲੈ ਕੇ ਬੀਕਾਨੇਰ ਪਹੁੰਚ ਚੁੱਕੇ ਸੀ। ਪਿੱਛੇ ਆਪ ਜੀ ਨੂੰ ਪਤਾ ਹੈ ਕਿ ਤਰਥੱਲੀ ਮਚ ਗਈ ਮੱਸੇ ਰੰਗੜ ਦੀ ਮੌਤ ਦੇ ਨਾਲ ਮੁਗਲ ਹਕੂਮਤ ਵਿੱਚ। ਮੱਸੇ ਰੰਗੜ ਦੇ ਸਾਕ ਸੰਬੰਧੀ ਉਸ ਦੀ ਮੌਤ ਮਗਰੋਂ ਲਾਹੌਰ ਦੇ ਸੂਬੇਦਾਰ ਕੋਲ ਪਹੁੰਚੇ ਤੇ ਬੜਾ ਵਰਲਾਪ ਕੀਤਾ। ਖਾਨ ਬਹਾਦਰ ਆਪ ਅੰਮ੍ਰਿਤਸਰ ਪੁੱਜਾ ਤੇ ਜਦੋਂ ਆ ਕੇ ਸਿਰ ਤੋਂ ਧੜ ਨੂੰ ਅਲੱਗ ਵੇਖ ਕੇ, ਇਕੱਲੇ ਧੜ ਨੂੰ ਵੇਖ ਕੇ ਡਾਢਾ ਹੈਰਾਨ ਹੋਇਆ। ਕੰਜਰੀਆਂ ਦੇ ਬਿਆਨ ਲਏ ਗਏ। ਪੜਤਾਲ ਮਗਰੋਂ ਇਸ ਨੇ ਹਰਿਮੰਦਰ ਸਾਹਿਬ ਨੂੰ ਬੰਦ ਕਰਕੇ ਜੰਦਰੇ ਲਵਾ ਦਿੱਤੇ, ਪਹਿਰਾ ਬਿਠਾ ਦਿੱਤਾ, ਗਸ਼ਤੀ ਫੌਜਾਂ ਦੀਆਂ ਸਰਗਰਮੀਆਂ ਵਧਾ ਦਿੱਤੀਆਂ। ਪਿੰਡ ਦੇ ਨੰਬਰਦਾਰਾਂ ਨੂੰ ਸੱਦ ਕੇ ਕਾਤਲਾਂ ਦਾ ਪਤਾ ਲਾਉਣ ਦੀ ਤਾਕੀਦ ਕੀਤੀ। ਕਾਤਲਾਂ ਦਾ ਪਤਾ ਦੇਣ ਵਾਲੇ ਨੂੰ 10,000 ਰੁਪਏ ਇਨਾਮ ਦੇਣ ਦਾ ਐਲਾਨ ਕੀਤਾ। ਇਤਿਹਾਸ ਦੱਸਦਾ ਹੈ ਕਿ ਸੂਬਾ ਖਾਨ ਬਹਾਦਰ ਕਈ ਦਿਨ ਅੰਮ੍ਰਿਤਸਰ ਰਹਿ ਕੇ ਫੌਜਾਂ ਨੂੰ ਤਾਕੀਦ ਕਰਕੇ ਵਾਪਸ ਲਾਹੌਰ ਚਲਿਆ ਗਿਆ। ਜੰਡਿਆਲੇ ਦੇ ਇੱਕ ਚੁਗਲ ਨੇ ਹਾਕਮਾਂ ਦੇ ਕੋਲ ਚੁਗਲੀ ਲਾਈ ਕਿ ਇਹ ਕੰਮ ਮਹਿਤਾਬ ਸਿੰਘ ਮੀਰਾਂ ਕੋਟੀਏ ਦਾ ਹੀ ਹੈ। ਇਲਾਕੇ ਵਿੱਚ ਉਸ ਦੀ ਬੜੀ ਧੁੰਮ ਹੈ, ਉਹ ਬੜਾ ਸ਼ੋਹਲਾ ਹੈ, ਬੇਖੌਫ ਹੈ, ਕਿਸੇ ਤੋਂ ਡਰਦਾ ਨਹੀਂ। ਜ਼ਿਆਦਾਤਰ ਉਸ ਨੂੰ ਘੋੜੇ ਤੇ ਸਵਾਰ ਅੰਮ੍ਰਿਤਸਰ ਦੇ ਇਲਾਕੇ ਵਿੱਚ ਵੇਖਿਆ ਜਾਂਦਾ ਹੈ। ਕੰਨੀਂ ਭਿਣਕ ਪੈਣ ਦੀ ਦੇਰ ਸੀ, 200 ਸਿਪਾਹੀਆਂ ਦੀ ਇੱਕ ਟੁਕੜੀ ਜਿਸ ਨੇ ਮੀਰਾਂ ਕੋਟ ਨੂੰ ਜਾ ਘੇਰਿਆ। ਉੱਥੋਂ ਦੇ ਚੌਧਰੀ ਨੱਥੇ ਤੋਂ ਪੁੱਛ ਪੜਤਾਲ ਕੀਤੀ ਤਾਂ ਅੱਗੋਂ ਨੱਥੇ ਚੌਧਰੀ ਨੇ ਕਿਹਾ ਕਿ ਮਹਿਤਾਬ ਸਿੰਘ ਇੱਥੇ ਆਇਆ ਹੀ ਨਹੀਂ, ਕਈ ਮਹੀਨੇ ਹੋ ਗਏ ਨੇ ਤੇ ਨਾ ਹੀ ਉਸ ਨੂੰ ਕਿਸੇ ਨੇ ਵੇਖਿਆ ਹੈ। ਪਿਆਰਿਓ, ਮਹਿਤਾਬ ਸਿੰਘ ਦਾ ਚੌਧਰੀ ਨੱਥਾ ਪੱਗਵੱਟ ਭਰਾ ਸੀ। ਇਸ ਮੁਹਿੰਮ ਤੇ ਜਾਣ ਤੋਂ ਪਹਿਲਾਂ ਆਪਣਾ ਪੁੱਤਰ ਰਾਏ ਸਿੰਘ ਦੀ ਚੌਧਰੀ ਨੱਥੇ ਨੂੰ ਬਾਂਹ ਫੜਾ ਗਿਆ ਸੀ ਅਤੇ ਕਹਿ ਕੇ ਗਿਆ ਸੀ ਕਿ ਹੁਣ ਇਸ ਦੀ ਰੱਖਿਆ ਤੂੰ ਕਰਨੀ। 7, 7.5 ਸਾਲ ਦਾ ਬੱਚਾ ਹੈ, ਜਦੋਂ ਥੋੜ੍ਹਾ ਜਿਹਾ ਵੱਡਾ ਹੋ ਗਿਆ, ਮੈਂ ਆਪ ਇਸ ਨੂੰ ਲੈ ਜਾਵਾਂਗਾ। ਸੋ ਇੰਨੀਆਂ ਗੱਲਾਂ ਨੱਥੇ ਚੌਧਰੀ ਦੀਆਂ ਸੁਣ ਕੇ ਜਿਹੜੇ ਹਾਕਮ ਆਏ ਸੀ, ਉਹ ਵਾਪਸ ਮੁੜਨ ਲੱਗੇ, ਪਰ ਜੰਡਿਆਲੇ ਵਾਲਾ ਹਰਭਗਤ ਨਿਰੰਜਨੀਆ ਮੁਖਬਰ ਉਸ ਵੇਲੇ ਉਹਨਾਂ ਦੇ ਨਾਲ ਸੀ। ਉਸ ਨੇ ਇਹ ਸਾਰੀ ਵਾਰਤਾ ਦੱਸੀ ਕਿ ਮਹਿਤਾਬ ਸਿੰਘ ਤੁਹਾਡੇ ਕਾਬੂ ਆ ਜਾਵੇਗਾ ਜੇ ਚੌਧਰੀ ਦੇ ਘਰੋਂ ਤੁਸੀਂ ਰਾਏ ਸਿੰਘ ਨੂੰ ਗ੍ਰਿਫਤਾਰ ਕਰ ਲਓ। ਰਾਏ ਸਿੰਘ ਚੌਧਰੀ ਨੱਥੇ ਦੇ ਘਰ ਵਿੱਚ ਹੈ ਔਰ ਚੌਧਰੀ ਨੱਥਾ ਭਾਈ ਮਹਿਤਾਬ ਸਿੰਘ ਦਾ ਪੱਗਵੱਟ ਭਰਾ ਹੈ। ਸੋ ਜਦੋਂ ਫੇਰ ਅਫਸਰ ਨੇ ਮੁੜ ਕੇ ਆਣ ਕੇ ਨੰਬਰਦਾਰ ਨੂੰ ਦਬਕਾ ਲਾਇਆ ਕਿ ਚੌਧਰੀ ਨੱਥਿਆ, ਆਪਣਾ ਪਰਿਵਾਰ ਨਾ ਮਰਵਾ, ਤੂੰ ਉਸ ਰਾਏ ਨੂੰ, ਰਾਏ ਸਿੰਘ ਨੂੰ ਸਾਡੇ ਹਵਾਲੇ ਕਰ ਦੇ, ਤੂੰ ਆਪਣਾ ਸੁੱਖ ਅਰਮਾਨ ਨਾਲ ਘਰ ਵਿੱਚ ਰਹਿ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਤੂੰ ਬੱਚਾ ਸਾਨੂੰ ਫੜਾ ਦੇ। ਜਦੋਂ ਚੌਧਰੀ ਨੱਥਾ ਘਰ ਪੁੱਜਾ, ਖਿਆਲ ਆਇਆ ਕਿ ਜਾਣ ਲੱਗਿਆਂ ਮਹਿਤਾਬ ਸਿੰਘ ਆਪਣੇ ਲੜਕੇ ਦੀ ਬਾਂਹ ਮੇਰੇ ਹੱਥਾਂ ਵਿੱਚ ਫੜਾ ਗਿਆ ਸੀ ਤੇ ਆਖ ਕੇ ਗਿਆ ਸੀ, ਨੰਬਰਦਾਰਾ, ਇਹ ਲੜਕਾ ਹੁਣ ਤੇਰੇ ਹਵਾਲੇ ਹੈ, ਸਾਡਾ ਬਾਗੀਆਂ ਦਾ ਟਿਕਾਣਾ ਘੋੜਿਆਂ ਦੀਆਂ ਕਾਠੀਆਂ ਤੇ ਹੈ, ਬੱਚੇ ਦੀ ਉਮਰ ਛੋਟੀ ਹੈ, ਕੁਝ ਚਿਰ ਬਾਅਦ ਮੈਂ ਆਪੇ ਇਸ ਨੂੰ ਲੈ ਜਾਵਾਂਗਾ। ਸੋ ਚੌਧਰੀ ਨੱਥੇ ਦੇ ਦਿਮਾਗ ਦੇ ਵਿੱਚ ਇਹ ਗੱਲ ਘੁੰਮੀ ਕਿ ਕੀ ਕੀਤਾ ਜਾਵੇ, ਜੇ ਬੱਚਾ ਫੜਾਉਂਦਾ ਹੈ ਤੇ ਯਾਰ ਮਾਰ ਹੁੰਦੀ ਹੈ, ਪੱਗ ਵੱਟ ਭਰਾ ਬਣਿਆ ਹੈ, ਜੇ ਉਹ ਯੁੱਧ ਕਰਦਾ ਹੈ ਤੇ ਪਿਆਰਿਓ, ਉਸ ਦਾ ਸਾਰਾ ਪਰਿਵਾਰ ਖਤਮ ਹੁੰਦਾ ਹੈ। ਇਹ ਗੱਲ ਯਾਦ ਕਰਕੇ ਨੰਬਰਦਾਰ ਸੋਚੀਂ ਪੈ ਗਿਆ। ਸੋਚਣ ਲੱਗਾ ਕਿ ਲੜਕਾ ਮੈਂ ਜ਼ਾਲਮਾਂ ਦੇ ਕਿਵੇਂ ਹੱਥ ਫੜਾ ਦੇਵਾਂ, ਇਹ ਕੋਈ ਮਰਦਾਊਪੁਣਾ ਨਹੀਂ ਹੈ। ਸੋ ਸੋਚ ਕੇ ਵਿਚਾਰ ਲਾਈ ਕਿ ਬਾਂਹ ਫੜੀ ਦੀ ਲਾਜ ਰਹਿ ਜਾਵੇ, ਸਿਰ ਜਾਂਦਾ ਤੇ ਜਾਣ ਦਿਓ। ਮਰਦ ਦੀ ਜ਼ਬਾਨ ਪੂਰੀ ਹੋਣੀ ਚਾਹੀਦੀ ਹੈ, ਕੌਲ ਪੂਰਾ ਹੋਣਾ ਚਾਹੀਦਾ ਹੈ। ਓੜਕ ਨੂੰ ਤੇ ਇੱਥੋਂ ਮਰ ਕੇ ਹੀ ਜਾਣਾ ਹੈ, ਫਿਰ ਇਹ ਪਾਪ ਕਿਉਂ ਲੈ ਕੇ ਮਰਾਂ? ਮੈਂ ਇਹ ਮੁੰਡਾ ਜ਼ਾਲਮਾਂ ਦੇ ਹੱਥ ਨਹੀਂ ਦਿਆਂਗਾ। ਇਹ ਸਭ ਖਿਆਲ ਉਸਨੇ ਆਪਣੇ ਪੁੱਤਰਾਂ ਤੇ ਭਤੀਜੇ ਅੱਗੇ ਰੱਖਿਆ। ਉਹਨਾਂ ਨੇ ਨੰਬਰਦਾਰ ਦੀ ਗੱਲ ਤੇ ਫੁੱਲ ਚੜ੍ਹਾਏ, ਕਹਿਣ ਲੱਗੇ, ਕੋਈ ਗੱਲ ਨਹੀਂ, ਆਪਾਂ 200 ਸਿਪਾਹੀ ਹੈ, ਉਹਨਾਂ ਦੇ ਨਾਲ ਮੁਕਾਬਲਾ ਕਰਾਂਗੇ, ਜਿਉਂਦੇ ਜੀ ਆਪਾਂ ਰਾਏ ਸਿੰਘ ਨੂੰ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਫੜਾਵਾਂਗੇ। ਨੰਬਰਦਾਰ ਭਾਈ ਮਤਾਬ ਸਿੰਘ ਮੀਰ ਕੋਟੀਏ ਦੇ ਲੜਕੇ ਰਾਏ ਸਿੰਘ ਨੂੰ ਨਾਲ ਲੈ ਕੇ, ਪੁੱਤਰਾਂ ਨੂੰ ਨਾਲ ਲੈ ਕੇ, ਭਤੀਜੇ ਨੂੰ ਨਾਲ ਲੈ ਕੇ, ਆਪਣੇ ਨੌਕਰ ਨੂੰ ਨਾਲ ਲੈ ਕੇ ਪਿੰਡ ਦੇ ਦੂਜੇ ਬੰਨਿਓਂ ਬਾਹਰ ਝਾੜੀਆਂ ਦੀ ਓਟ ਵਿੱਚ ਜਾ ਕੇ ਉਤਾਰਾ ਕੀਤਾ ਤੇ ਆਪਣੇ ਤੀਰ ਕਮਾਨ ਸ਼ਸਤਰ ਨਾਲ ਲੈ ਕੇ ਗਏ। ਤੇ ਉੱਥੇ ਜਾ ਕੇ ਪਿਆਰਿਓ, ਆਪਸ ਵਿੱਚ ਮੁਕਾਬਲਾ ਹੁੰਦਾ ਹੈ। ਔਰ ਕਿਉਂਕਿ ਘਰ ਚੋਂ ਤੁਰਨ ਲੱਗਿਆਂ ਸੁਰੱਖਿਆ ਦੇ ਮੱਦੇਨਜ਼ਰ ਘੋੜੇ ਵੀ ਲੈ ਕੇ ਨਹੀਂ ਸੀ ਗਏ, ਸਿਰ ਤੇ ਕੱਫਣ ਬੰਨ੍ਹ ਕੇ ਗਏ ਸਨ ਕਿ ਅਸੀਂ ਬੱਚਾ ਨਹੀਂ ਦੇਣਾ, ਕਿਉਂਕਿ ਨਿਕਲ ਵੀ ਨਹੀਂ ਸਨ ਸਕਦੇ। ਸੋ ਮੁਕਾਬਲਾ ਕਰਨ ਦੀ ਸੋਚੀ। ਪਿਆਰਿਓ, ਹੁਣ ਫੌਜੀਆਂ ਨੇ ਚਾਰ ਚੁਫੇਰਿਓਂ ਘੇਰਾ ਪਾ ਲਿਆ। ਚੌਧਰੀ ਨੇ ਦੁਸ਼ਮਣ ਨੂੰ ਸਿਰ ਤੇ ਖੜ੍ਹਾ ਦੇਖ ਕੇ ਪੁੱਤਰਾਂ ਨੂੰ ਲੜਨ ਲਈ ਮੰਗਾ ਲਿਆ। ਰਾਏ ਸਿੰਘ ਨੂੰ ਉਸਨੇ ਇੱਕ ਝਾੜ ਦੇ ਓਹਲੇ ਲੁਕਾ ਦਿੱਤਾ, ਚੁੱਪ ਰਹਿ ਕੇ ਬੈਠਣ ਵਾਸਤੇ ਕਿਹਾ। ਆਪ ਤਲਵਾਰ ਲੈ ਕੇ ਟਾਕਰੇ ਲਈ ਖੜ੍ਹਾ ਹੋ ਗਿਆ। ਇਹਨਾਂ ਪੰਜਾਂ ਨੇ ਦੁਸ਼ਮਣ ਨਾਲ ਚੰਗੀ ਟੱਕਰ ਲਈ, ਬਹੁਤ ਘਮਸਾਨ ਦਾ ਯੁੱਧ ਹੋ ਗਿਆ। ਅਖੀਰ 20-25 ਸਿਪਾਹੀਆਂ ਨੂੰ ਮਾਰ ਕੇ ਜੂਝਦੇ ਹੋਏ ਸ਼ਹੀਦੀਆਂ ਪਾ ਗਏ। ਰਾਏ ਸਿੰਘ ਦੀ ਉਮਰ ਉਸ ਵੇਲੇ 7 ਸਾਲ ਦੀ ਸੀ। ਉਹ ਝਾੜ ਦੇ ਓਹਲੇ ਬੈਠਾ ਸਭ ਵੇਖ ਰਿਹਾ ਸੀ। ਉਹ ਹੋਰ ਕਿਸੇ ਦੀ ਵਾਰੀ ਤੇ ਤਾਂ ਨਹੀਂ ਘਬਰਾਇਆ, ਪਰ ਜਦੋਂ ਉਸ ਦਾ ਅਸਲ ਸਹਾਇਕ ਚੌਧਰੀ ਨੱਥਾ ਵੀ ਕੱਟ ਕੇ ਡਿੱਗ ਪਿਆ, ਬਾਲਕ ਰਾਏ ਸਿੰਘ ਸਹਿਮ ਗਿਆ। ਜੀ ਭਿਆਣਾ ਚੀਕਾਂ ਮਾਰਦਾ ਝਾੜ ਵਿੱਚੋਂ ਨਿਕਲ ਕੇ ਉੱਠ ਭੱਜਾ, ਪਰ ਸਿਪਾਹੀਆਂ ਦੀ ਨਿਗਾਹ ਚੜ੍ਹ ਗਿਆ। ਉਹਨਾਂ ਨੇ ਜਦੋਂ ਪਤਾ ਲੱਗਾ ਕਿ ਇਹੀ ਰਾਏ ਸਿੰਘ ਹੈ, ਤੇ ਪਿਆਰਿਓ, ਵਧ ਵਧ ਕੇ ਤਲਵਾਰਾਂ ਦੇ ਨਾਲ ਕੱਟ ਵੱਢ ਕਰਨ ਲੱਗੇ। ਔਰ ਜਿਸ ਵੇਲੇ ਬੇਹੋਸ਼ ਹੋ ਕੇ ਉਹ ਵੀ ਡਿੱਗ ਪਿਆ ਤੇ ਮਰਿਆ ਜਾਣ ਕੇ ਛੱਡ ਕੇ ਇੱਕ ਲਾਗੇ ਟੋਭਾ ਸੀ, ਉਹਦੇ ਵਿੱਚ ਸੁੱਟ ਕੇ ਤੁਰ ਗਏ। 3-4 ਘੰਟੇ ਤੋਂ ਬਾਅਦ ਉੱਧਰ ਘੁਮਿਆਰ ਜੋ ਕਿ ਟੋਇਆਂ ਚੋਂ ਮਿੱਟੀ ਚੁੱਕਦੇ ਸੀ, ਉਹਨਾਂ ਦਾ ਉੱਧਰ ਆਉਣਾ ਹੋਇਆ। ਉਹਨਾਂ ਨੇ ਵੇਖਿਆ ਕਿ ਬੱਚਾ ਸਹਿਕ ਰਿਹਾ ਹੈ, ਖੂਨ ਸਿਮ ਰਿਹਾ ਹੈ। ਪ੍ਰਭ ਭਾਵੇ ਬਿਨ ਸਾਸਤ ਰਾਖੀ। ਪਿਆਰਿਓ, ਕੁਝ ਵਿਦਵਾਨ ਇਹ ਵੀ ਲਿਖਦੇ ਨੇ ਕਿ ਘੁਮਿਆਰ ਜਿਹੜੇ ਮਿੱਟੀ ਪੁੱਟਣ ਵਾਲੇ ਸੀ, ਉਹ ਚੁੱਕ ਕੇ ਰਾਏ ਸਿੰਘ ਨੂੰ ਲੈ ਕੇ ਗਏ। ਪਰ ਕੁਝ ਦਾ ਕਥਨ ਇਹ ਹੈ ਕਿ ਕੋਈ ਬੀਬੀ ਸਾਗ ਤੋੜਨ ਵਾਲੀ ਖੇਤਾਂ ਵਿੱਚ ਪਹੁੰਚੀ ਸੀ, ਉਸਨੇ ਹੀ ਪਛਾਣ ਕੀਤੀ, ਉਹਦੀ ਨਿਗਾਹ ਪਈ ਤੇ ਉਹਨੇ ਬਾਲਕ ਨੂੰ ਚੁੱਕਿਆ ਤੇ ਗੁਮਟਾਲੇ ਉਸ ਦੀ ਤਾਈ ਦੇ ਕੋਲ ਪਹੁੰਚਾਇਆ। ਪਰ ਵੱਖੋ ਵੱਖਰੇ ਇਤਿਹਾਸਕਾਰਾਂ ਦੀ ਰਾਏ ਹੈ। ਸੋ ਉਸ ਦੀ ਸਾਂਭ ਸੰਭਾਲ ਹੋਈ। ਸਾਂਭ ਸੰਭਾਲ ਤੋਂ ਬਾਅਦ ਪਿਆਰਿਓ, ਰਾਏ ਸਿੰਘ ਬਿਲਕੁਲ ਤੰਦਰੁਸਤ ਹੋ ਗਿਆ। ਰਾਏ ਸਿੰਘ ਜਵਾਨ ਹੋਣ ਮਗਰੋਂ ਸਭ ਘੱਲੂਘਾਰਿਆਂ ਦੀਆਂ ਜੰਗਾਂ ਵਿੱਚ ਹਿੱਸਾ ਲੈਂਦਾ ਰਿਹਾ। ਜਵਾਨ ਹੋਣ ਤੋਂ ਬਾਅਦ ਪਿਆਰਿਓ, ਰਾਏ ਸਿੰਘ ਦਾ ਵਿਆਹ ਹੋਇਆ। ਰਾਏ ਸਿੰਘ ਦੇ ਘਰ ਇੱਕ ਪੁੱਤਰ ਪੈਦਾ ਹੋਇਆ ਪਿਆਰਿਓ, ਜਿਹੜਾ ਕਿ ਸਾਡਾ ਮਹਾਨ ਲਿਖਾਰੀ, ਮਹਾਨ ਵਿਦਵਾਨ, ਪੰਥ ਪ੍ਰਕਾਸ਼ ਵਿੱਚ ਲਿਖ ਕੇ ਸੇਵਾ ਨਿਭਾਉਣ ਵਾਲਾ ਭਾਈ ਰਤਨ ਸਿੰਘ ਜੀ ਭੰਗੂ ਰਾਏ ਸਿੰਘ ਦਾ ਪੁੱਤਰ ਹੋਇਆ, ਜਿਸ ਨੇ ਸਾਰੀਆਂ ਘਟਨਾਵਾਂ ਨੂੰ ਕਲਮਬੰਦ ਕੀਤਾ। ਅੱਜ ਵੀ ਉਹਨਾਂ ਦਾ ਨਾਮ ਇਤਿਹਾਸ ਦੇ ਵਿੱਚ ਚਮਕ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਮੂਹ ਸਾਧ ਸੰਗਤ ਜੀ, ਆਪ ਜੀ ਦੇ ਨਾਲ ਰਾਏ ਸਿੰਘ ਦੀ ਬਾਬਤ ਇਤਿਹਾਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਆਸ ਹੈ ਆਪ ਜੀ ਅਸੀਸਾਂ ਦੇਵੋਗੇ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।